ਕਿੱਥੋਂ ਆ ਨਾ ਤੁਸੀਂ ਅਸੀਂ ਮੈਨ ਕਰ ਦਿੰਦੇ ਵੀਰੇ ਹਾਂ ਮੈਨ ਕਰ ਆ ਸਾਰਾ ਫਨਾਹ ਕਰਦੇ ਫਿਰ ਉਹ ਦਰਾਫਤਾਂ ਦਾ ਜਾੜਾ ਕਰਦੇ ਫਿਰਦੇ ਅਸੀਂ ਬਚਾ ਕੇ ਰੱਖਦੇ ਆ ਕੋਈ ਨਹੀਂ ਇਹ ਤੇਰੇ ਸ਼ਕਲਾ ਚੜਿਆ ਨਾ ਮੂਹਰੇ ਉੱਤੇ ਵੀ ਇਹ ਦਰਾਫਤ ਮੋਸ਼ਦੀਆਂ ਨਹੀਂ ਖੰਦਦੇ ਨਹੀਂ ਬਚਨਾ ਖੋਇ ਉਹ ਖਰੂ ਵੀ ਕਰ ਰਹੀ ਆ ਉਹ ਖਰੂ ਨਹੀਂ ਅਸੀਂ ਕਰ ਲੈਂਦੇ ਇਹ ਜਦੋਂ ਹੁੰਦੇ ਕੱਕ ਤੁਹਾਡੀਆਂ ਟੈਂਗਾ ਚੱਲ ਤੈਨੂੰ ਮੈਂ ਜਿਹੜੀ ਗੱਲ ਕਹੋਦਾ ਵੀ ਇਹਦਾ ਤੇਰਾ ਮੂੰਹ ਫੜਿਆ ਉਹ ਖਾਈ ਜਾਂਦੀ ਆ ਤੇ ਮੂੰਹ ਫੜ ਲੈਣਾ ਜਾ ਕੇ ਹਜ਼ਾਰਾਂ ਪਸ਼ੂ ਤੁਸੀਂ ਲੈ ਕੇ ਰੋਜ਼ ਐਸਾ ਹਜ਼ਾਰਾਂ ਬਰਖਤਾਂ ਦਾ ਨੁਕਸਾਨ ਕਰਦੇ ਆ ਯਾਰ ਸਾਡੇ ਬੜੇ ਹੈ ਨਹੀਂ ਥੋੜੇ ਬਸ ਉਹ ਤੋੜ ਲ ਕੇ ਹਜ਼ਾਰਾਂ ਮਿਲਦੇ ਸਾਨੂੰ ਉਹ ਲੁਧਿਆਣਾੋਂ ਲੈ ਕੇ ਆ ਬਰਨਾਲੇ ਤੱਕ ਹੀ ਘੱਟ 20 ਟੋਲੇ ਮਿਲ ਗਏ ਸਾਨੂੰ ਅੱਛਾ ਹਾਂ ਚਲ ਅਸੀਂ ਉਧਰ ਹੀ ਡੱਕ ਲਾਂ ਅਸੀਂ ਨਹੀਂ ਲਿਆ ਕੇ ਰੋਟੇ ਕਿੱਧਰ ਮਹਿਲ ਕਲੈਂਸ ਅਜਾ ਮਹਿਲ ਕਨ ਜਗ੍ਹਾ ਜੋ ਲੈ ਗਈ ਨਹੀਂ ਇਹਨਾਂ ਨੂੰ ਕੀ ਰੱਖ ਲੇਗਾ ਤੂੰ ਇਹਨੂੰ ਘਰੇ ਬਾੜ ਕੇ ਰੱਖ ਲੇਗਾ ਨਹੀਂ ਨਹੀਂ ਉੱਥੇ ਕਨਾਲੀਆਂ ਕਨਾਲੀਆਂ ਐ ਵਿੱਚ ਕਨਾਲੀਆਂ ਹੈਗੀਆਂ ਕਲੌਨੀਆਂ ਦੇ ਮੱਜਾ ਤਾੜ ਕੇ ਰੱਖ ਲੇਗਾ ਉੱਧਰ ਰੱਖਾਂਗੇ ਹੋਰ ਕੀ ਕਰੀਏ ਸਾਡੀ ਲੈ ਕਿਉਂ ਜਿਉਂ ਤੁਰਦਿਆਂ ਦਰਿਆ ਦੇ ਪਰਲੇ ਪਾਸ ਹੁਣ ਪਹਿਲਾ ਦਰਿਆ ਦੇ ਪਰਲੇ ਪਾਸ ਤੂੰ ਇੰਦਾਂ ਪਾਇਆ ਹੁਣ ਇੱਧਰ ਨੂੰ ਹੋ ਤੁਰੇ ਤੂੰ ਸਾਡੀ ਜਗ੍ਹਾ ਇੱਥੇ ਮਹਿਲ ਕਾਂ ਲਈ ਹੋਈ ਹੈ ਤੇਰੀ ਜਗ੍ਹਾ ਲਈ ਤੇਰੀ ਆ ਵੀ ਜਗ੍ਹਾ ਲਈ ਹੈ ਨੇ ਨਹੀਂ ਲਈਏ ਤਾਂ ਹੀ ਮੈਂ ਕਾਸੀ ਕਹਿਤਾ ਕਿ ਅਸੀਂ ਉੱਥੇ ਡੱਕ ਲਾਂਗੇ ਉਧਰ ਰੱਖ ਲਾਂਗੇ ਕਿਵੇਂ ਡੱਕ ਲਾਂਗੇ ਉਧਰ ਪੱਕ ਪੱਠੇ ਕਿੱਥੋਂ ਨੁ ਬਵਾਏਗਾ ਹਾਂ ਤੇ ਹੀ ਪਾਸ ਕਰਨਾ ਗਰੀਬਾਂ ਨੇ ਹੋਦੀ ਕਰਨਾ ਤੇ ਹੀ ਪਾਸ ਨਹੀਂ ਗਰੀਬੀ ਵਾਲੀ ਦਾ ਗੱਲ ਹੈ ਨਹੀਂ ਤੁਸੀਂ ਗਰੀਬ ਹੋ ਗਰੀਬ ਐਂ ਤੇ ਹੀ ਪਾਸ ਆ ਸਾਰਾ ਦਿਨ ਖੜੇ ਮੈਨੂੰ ਇਹ ਗੱਲ ਦਾ ਜਵਾਬ ਤੂੰ ਕਹਿੰਦਾ ਸੀ ਮੈਂ ਗਰੀਬ ਆ ਖੜੇ ਖੜੇ ਰਹਿ ਕੇ ਗੱਲ ਸੁਣ ਕਿੰਨੇ ਲੱਖ ਦਾ ਮਾਲ ਆ ਤੇਰੇ ਕੋਲੇ ਆਹ ਹੁਣ ਸਾਨੂੰ ਹੀ ਨਾ ਕੀ ਪਤਾ ਜਾਨੇ ਵੱਧ ਤੋਂ ਵੱਧ 50000 ਦੀ ਮੱਝ ਸਾਡੇ 50 ਦੀ ਛੱਡ ਯਾਰ 40 ਰੱਖ ਮੱਝਾਂ ਗਿਣ ਕਿੰਨੀਆਂ ਤੂੰ ਕਹਿੰਦਾ ਮੈਂ ਗਰੀਬ ਸਾਡੇ ਵਾਲੀ ਮੇਰੇ ਜਿਹੜੀਆਂ ਮੋਟੀਆਂ 15 ਫੁੱਲ ਮੱਝਾਂ ਮੋਟੀਆਂ ਅੱਛਾ ਬਸ ਬਾਕੀ ਕੱਟ ਰੋ ਕੱਟ ਰਹੀ ਹੈ ਦੇਖ ਲੈ ਚੱਲ ਗਿਣ ਕੇ ਚੱਲ ਮੈਂ ਕਹਿੰਦਾ ਤੇਰੇ ਹਿਸਾਬ ਨਾਲ ਚੱਲ ਅ ਤਰੇ 15 ਮੱਝਾਂ 50000 ਸਾਨੂੰ ਕਿੰਨੀਆਂ ਹੋ ਗਈਆਂ ਇਹ ਸਾਡੇ ਸਾਥ ਲਖ ਨੇ ਗਰੀਬਾਂ ਫਿਰ ਫਕੀਰ ਵੀ ਆ ਉੱਟੇ ਪਾਸ ਉਹਦਾ ਹੀ ਹੈ ਨਾ ਇਹੀ ਜਿਹੜਾ ਹੋਰ ਜ਼ਮੀਨ ਹੈ ਸਾਡੀ ਮੇਰੀ ਗੱਲ ਸੁਣ ਲੱਖ ਲੱਖ ਡੂਡ ਡੂਡ ਲੱਖ ਦੀ ਮੱਝ ਆ ਸਾਡੇ ਕੋਲ ਹੈ ਨਹੀਂ ਵੀਰੇ ਚਾਹ ਦੇਖ ਵੀਰੇ ਸਾਰਿਆਂ ਕੋਲ ਹੀ ਆ ਅਸੀਂ ਦੇਖਦੇ ਤੁਰੇ ਆਉਣੇ ਆ ਨਹੀਂ ਜਣੇ ਹੁੰਦੇ ਕਈ ਬੰਦੇ ਕਈ ਆ ਆ ਬੜਾ ਕੰਮ ਲੱਭਿਆ ਜੇ ਤੂੰ ਗਰੀਬ ਆ ਕਈ ਬੰਦੇ ਤਕੜੇ ਆ ਗੱਲ ਸੁਣ ਜੇ ਤੂੰ ਗਰੀਬ ਆ ਤੇ ਤੂੰ ਆ ਪਸ਼ੂ ਦਰਾਤਮ ਛਾਉਣੇ ਆ ਨਹੀਂ ਪਚਾਉਂਦੇ ਅਸੀਂ ਨੁਕਸਾਨ ਤੂੰ ਬਹੁਤ ਜਾਗ ਰਹੇ ਤੇ ਐਮਐਲ ਕੰਮ ਜਣੂ ਯਾਰ ਬਾਰੀ ਬਾਰੀ ਤੂੰ ਉਹੀ ਗੱਲ ਕਰਾ ਹੁਣ ਜੇ ਤਰੇ ਅਸੀਂ ਮਾਰਦੇ ਆ ਕੋ ਛੱਤਰ ਪੋਲਾ ਕਰਦੇ ਆ ਫਿਰ ਵੀ ਅਸੀਂ ਮਾੜੇ ਬੱਜਣੇ ਆ ਗਰੀਬ ਬੰਦੇ ਨੂੰ ਕੁੱਟਦੇ ਆ ਹਾਂ ਨਹੀਂ ਉਹ ਵੀ ਦਾ ਸਹੀ ਠੀਕ ਆ ਚੱਕਰ ਕੀ ਪਤਾ ਕੀ ਹੈ ਮਹਿਲ ਖਾਂ ਤੂੰ ਜੈਨੂ ਮਰਜੀ ਬੇਸਥੇ ਬੋਟੇ ਲੱਗੇ ਆ ਜਾਨੇ ਮੈਨੂੰ ਪਤਾ ਪੱਦਾ ਤੈਨੂੰ ਸਾਰਾ ਉਹ ਨਾਲ-ਨਾਲ ਪਰਲੇ ਪਾਸੇ ਦਰਿਆ ਦੇ ਲੈ ਕੇ ਆ ਗਰਦਾਸਪੁਰ ਪਠਾਨਕੋਟ ਤੋਂ ਇਧਰ ਨੂੰ ਤੁਰੇ ਹੁਣ ਤੁਸੀਂ ਆ ਸਾਡੇ ਜ਼ਿਲ੍ਹੇ ਚ ਵੜ ਗਿਆ ਆ ਕੇ ਬਰਨਾਲਾ ਬਰਾਂਡਾ ਮਾਨਸਾ ਚ ਵੜ ਗਿਆ ਨਹੀਂ ਮਾਨਸਾ ਮੁਰਸਾ ਸਾਡੇ ਹੈ ਨਹੀਂ ਕੋਈ ਬੰਦਾ ਉਹ ਐ ਨੂੰ ਤੁਰ ਹੀ ਆਉਂਦੇ ਤੁਸੀਂ ਤੁਰ ਨੂੰ ਹੀ ਪੁਰਦੇ ਹੁੰਦੇ ਹੁਣ ਅਸੀਂ ਕੀ ਕਹਿ ਸਕਦੇ ਬੰਦੇ ਦੇ ਬਿਤੇਰੇ ਆ ਇਹਦੇ ਅਸੀਂ ਨਹੀਂ ਕਹਿ ਸਕਦੇ ਝੋੜ ਤੇ ਹਜ਼ਾਰਾਂ ਬੰਦਾ ਥੋੜਾ ਤੇ ਹਜ਼ਾਰਾਂ ਪ ਅਸੀਂ ਚੱਲ ਉੱਥੇ ਪਲਾਡਾਂ ਰੱਖਾਂਗੇ ਜੇ ਚੱਲ ਜਾਂ ਆ ਸੜਕ ਤੋਂ ਕਹਿੰਦਾ ਸੜਕ ਨੇ ਚਾਰ ਨਹੀਂ ਸੜਕ ਨੇ ਨਹੀਂ ਜਾਣਾ ਕੋਈ ਸਰਕਾਰ ਸਾਲੀ ਥੋਡੀ ਖਾਤਰ ਕੋਈ ਕਾਨੂੰਨ ਬਣਾਉਂਦੀ ਐ ਅਜਾ ਮੇਰੀ ਗੱਲ ਹੋਰ ਸੁਣ ਲੈ ਐਕਸੀਡੈਂਟ ਤੁਸੀਂ ਕਰਾਉਂਦੇ ਹੋ ਹਾਈਵੇਰ ਉੱਤੇ ਲੈ ਕੇ ਦੋ ਦੋ ਚਾਰ ਚਾਰ ਦੋ ਪਸ਼ੂ ਤਰ ਪੈਨਿਓ ਉਹ ਕੀ ਨੁਕਸਾਨ ਕਰਦੇ ਤੁਸੀਂ ਲੋਕਾਂ ਦਾ ਸਰਕਾਰ ਇੱਥੇ ਭੈਣ ਦੀ ਮੈਂਟ ਲਾਉਂਦੇ ਸਾਡੇ ਵਰਗਾ ਚਲਾਨ ਕੱਟਣ ਲੱਗਿਆ ਫੇ ਵੜ ਕੇ ਰਸਤੇ ਗਰੀਮਾ ਤੋਂ ਦੀ ਮੈਂਟ ਚ ਘੇਰ ਲੈਂਦਾ ਵੀ ਲਿਆਓ ਕਿਧਰ ਪਾਸੇ ਤਰ ਫਿਰ ਤੋਂ ਕੋਈ ਮੁਜ਼ਾਰਾ ਪਸ ਨੂੰ ਰੋਕਦਾ ਤੁਸੀਂ ਅਸੀਂ ਮੰਨ ਲਏ ਜੇ ਤੁਸੀਂ ਕਹਿੰਦੇ ਜੇ ਸੜਕੇ ਚੱਲ ਬੁੱਟੇ ਤੋੜ ਅਸੀਂ ਉੱਥੇ ਪਲਾਟ ਕੋਲ ਹੈ ਮਾੜੇ ਮਾੜੇ ਉੱਥੇ ਕਰਨਾ ਹੈ ਬੁਯਾਰਾ ਕਰਾਂਗੇ ਹੋ ਕੀ ਕਿਸੇ ਕੋਲੋਂ ਲੈ ਲਾਂਗੇ ਬਾਇਰਾ ਬੁਗਰੇ ਲੈ ਕੇ ਕਰਾਂਗੇ ਭਾਵੇਂ ਇਹ ਹੀ ਆ ਉਹ ਤਾਂ ਨਹੀਂ ਆ ਸਾਨੂੰ ਅਸਲ ਤਾਂ ਲੋਕਾਂ ਨੂੰ ਉੱਠਣਾ ਪੈਣਾ ਲੋਕ ਸਾਨੂੰ ਡਾਂ ਖਿੱਚਣਗੇ ਤਾਂ ਤੁਸੀਂ ਖੜੋਂਗੇ ਐਂਕ ਤੇ ਖੜਦੇ ਜਿੰਨਾ ਨੁਕਸਾਨ ਤੁਸੀਂ ਕਰ ਰਹੇ ਹੋ ਇਸ ਵੇਲੇ ਜਿੰਨਾ ਦਰਖਤਾਂ ਦਾ ਨੁਕਸਾਨ ਤੁਸੀਂ ਕੀਤਾ ਆ ਫਿਰ ਚਾਰ ਪੰਜ ਸਾਲ ਤੋਂ ਫੁਨਾਹ ਕਰਤਾ ਤੋ ਜਿੱਤੋਂ ਇਹ ਲੰਘਣ ਲੱਗ ਜੈਨੋ ਵੀ ਜੀ ਅਸੀਂ ਕਿਸੇ ਪਾਸੇ ਨਹੀਂ ਜਾਂਦੇ ਚਾਹੇ ਤੂੰ ਸਾਨੂੰ ਦੇਖ ਵੀ ਲਈ ਯਾਰ ਤੇਰੇ ਸਾਹਮਣੇ ਤੇਰੀ ਜਾਂਦੀਆਂ ਤੂੰ ਫੇਰ ਨਹੀਂ ਮੰਨਦਾ ਕੋਈ ਦੱਸਣਾ ਕਿ ਮੈਂ ਮੈਲਕਮ ਦੂ ਆਰੇ ਬਾਰੇ ਕਿਥੇ ਨਹੀਂ ਜਾਂਦੇ ਜੀ ਆਰ ਵੜ ਆ ਇੱਥੇ ਦਾ ਗਾਂਦੇ ਇੱਥੋਂ ਮੁੜ ਕੇ ਫਿਰ ਮਾਰਕਾ ਚੱਲ ਜਾਂਦੀ ਹੈ ਬਸ ਇਹੀ ਹੈ ਬਸ ਸਾਡਾ ਹੋਰ ਕੋਈ ਉਰੇ ਪਰੇ ਕਿੱਥੇ ਜਾਣ ਦਾ ਨਹੀਂ ਜਦੋਂ ਦਾ ਕੋਈ ਤੁਹਾਨੂੰ ਕਦੇ ਫੇਰ ਮਿਲਾਏ ਕੋਈ